ਤੇ ਅੱਜ ਬਹੁਤ ਦਿਨਾਂ ਦੇ ਬਾਅਦ ਤੁਹਾਡੇ ਨਾਲ ਲਾਈਵ ਹੋਣ ਜਾ ਰਹੇ ਹਾਂ। ਕੁਝ ਇੰਪੋਰਟੈਂਟ ਜਾਣਕਾਰੀਆਂ ਤੇ ਹਾਂਜੀ, ਸਾਰੇ ਸਾਥੀ ਜੁੜ ਜਾਓ, ਥੋੜੀ ਦੇਰ 'ਚ ਤੁਹਾਨੂੰ ਕੁਝ ਜਾਣਕਾਰੀਆਂ ਆਪਾਂ ਦੇਵਾਂਗੇ। ਆ ਜਾਓ ਜੀ, ਇੱਕ ਲਾਈਵ ਵਾਰਤਾ ਪੀਐਸ ਟੈਟ ਦੇ ਰਿਗਾਰਡਿੰਗ। ਮੈਂ ਹੈਰਾਨ ਹੋ ਗਿਆ ਕਿ ਪੀਐਸ ਟੈਟ ਹੋਣ ਜਾ ਰਿਹਾ ਸਪੈਸ਼ਲ ਮੁਲਾਜ਼ਮਾਂ ਦੇ ਲਈ। ਮੈਂ ਕੁਝ ਕੁ ਮਹੀਨੇ ਪਹਿਲਾਂ ਇੱਕ ਗੱਲ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਕਿ ਸਰਕਾਰ ਬੇਰੁਜ਼ਗਾਰਾਂ ਤੋਂ ਨਹੀਂ ਡਰਦੀ, ਸਰਕਾਰ ਹਮੇਸ਼ਾ ਡਰਦੀ ਹੈ ਮੁਲਾਜ਼ਮਾਂ ਤੋਂ। ਇੱਕ ਮਿੰਟ, ਮੈਂ ਇਹ ਵੀਡੀਓ ਸ਼ੇਅਰ ਕਰ ਦਿੰਦਾ ਗਰੁੱਪ ਦੇ ਵਿੱਚ ਤਾਂ ਕਿ ਸਾਥੀ ਜੁੜ ਸਕਣ। ਹਾਂਜੀ, ਤੁਹਾਡਾ ਕੋਈ ਵੀ ਕਮੈਂਟ ਹੋਵੇਗਾ, ਆਪਾਂ ਜ਼ਰੂਰ ਲਵਾਂਗੇ ਜੀ। ਸਤਿ ਸ਼੍ਰੀ ਅਕਾਲ। ਤੇ ਕੁਝ ਕੁ ਦਿਨ ਪਹਿਲਾਂ ਮੈਂ ਇੱਕ ਗੱਲ ਕਹੀ ਸੀ ਕਿ ਸਰਕਾਰਾਂ ਬੇਰੁਜ਼ਗਾਰਾਂ ਤੋਂ ਕਦੇ ਨਹੀਂ ਡਰਦੀਆਂ, ਜਿੰਨੇ ਮਰਜ਼ੀ ਧਰਨੇ ਦੇ ਦਿਓ। ਸੁਪਰੀਮ ਕੋਰਟ ਦਾ ਆਰਡਰ ਆਇਆ ਸੀ। ਆਰਡਰ ਕੀ ਸੀ ਕਿ ਪੀਐਸ ਟੈਟ ਗੌਰਮੈਂਟ ਟੀਚਰਸ, ਜਿਨ੍ਹਾਂ ਦਾ ਪੀਐਸ ਟੈਟ ਨਹੀਂ ਕਲੀਅਰ ਹੈ, ਉਸ ਵੇਲੇ ਦੋ ਹਜ਼ਾਰ ਗਿਆਰਾਂ ਤੋਂ ਪਹਿਲੇ ਵਾਲੇ ਟੀਚਰਸ, ਉਹਨਾਂ ਨੂੰ ਪੀਐਸ ਟੈਟ ਦੇਣਾ ਪਵੇਗਾ, ਨਹੀਂ ਤਾਂ ਉਹਨਾਂ ਦੀਆਂ ਸੇਵਾਵਾਂ ਰੱਦ ਕਰ ਦਿੱਤੀਆਂ ਜਾਣਗੀਆਂ। ਪੰਜਾਬ ਸਰਕਾਰ ਇੱਕ ਇਹੋ ਜਿਹਾ ਉਪਰਾਲਾ ਕਰਨ ਜਾ ਰਹੀ ਹੈ, ਪੀਐਸ ਟੈਟ ਤਾਂ ਲੈ ਰਹੀ ਹੈ ਬੇਰੁਜ਼ਗਾਰਾਂ ਲਈ ਅਲੱਗ, ਜੋ ਕਿ ਪੰਦਰਾਂ ਸੋਲਾਂ ਤਰੀਕ ਨੂੰ ਹੋਣਾ, ਕੁਝ ਇਦਾਂ ਦੀ ਤਿਥੀ ਦਿੱਤੀ ਹੈ, ਲੇਕਿਨ ਉੱਥੇ ਹੀ ਪੀਐਸ ਟੈਟ ਮੁਲਾਜ਼ਮ ਵਰਗ ਦੇ ਲਈ ਹੋਣ ਜਾ ਰਿਹਾ। ਬਹੁਤ ਵੱਡੀ ਗੱਲ ਹੈ ਕਿ ਇਸ ਰੇਸ ਵਿੱਚ ਸਾਰੇ ਘੋੜੇ ਹੀ ਘੋੜੇ ਹੋਣਗੇ, ਗਧਾ ਕੋਈ ਨਹੀਂ। ਇਸ ਗੱਲ ਨੂੰ ਗਲਤ ਨਾ ਲਿਓ, ਇੱਕ ਵਿਅੰਗ ਤਰ੍ਹਾਂ ਦੇ ਨਾਲ ਕਿ ਸੌ ਪਰਸੈਂਟ ਰਿਜ਼ਲਟ ਆਉਣ ਦੀ ਉਮੀਦ ਹੈ, ਕਿਉਂਕਿ ਸਰਕਾਰ ਕਿਸੇ ਨਾਲ ਧੋਖਾ ਨਹੀਂ ਕਰ ਸਕਦੀ, ਸਰਕਾਰ ਕਿਸੇ ਨੂੰ ਜੋਬ ਤੋਂ ਫਾਇਰ ਨਹੀਂ ਕਰ ਸਕਦੀ। ਹੁਣ ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ ਟੈਟ ਲਾਜ਼ਮੀ ਨਹੀਂ ਸੀ ਤੇ ਉਸ ਵਕਤ ਉਹ ਭਰਤੀਆਂ ਹੋਈਆਂ। ਹੁਣ ਸਰਕਾਰ ਉਹਨਾਂ ਮੁਲਾਜ਼ਮਾਂ ਦੇ ਲਈ ਅਲੱਗ ਤੋਂ ਮਾਰਚ ਦੇ ਫਸਟ ਵੀਕ ਹੀ ਉਹ ਟੈਟ ਲੈਣ ਜਾ ਰਹੀ ਹੈ। ਇਹ ਇੱਕ ਤਰ੍ਹਾਂ ਦੇ ਨਾਲ ਤੋਹਫਾ ਹੀ ਕਹਿ ਸਕਦੇ ਹਾਂ, ਕਿਉਂਕਿ ਉਹਨਾਂ ਨੂੰ ਅਲੱਗ ਤੋਂ ਟੈਟ, ਔਰ ਕਿਹਾ ਜਾ ਰਿਹਾ ਹੈ ਕਿ ਇਹਦੇ ਵਿੱਚ ਜਿੰਨੇ ਵੀ ਬਿਨਾਂ ਟੈਟ ਤੋਂ ਕੈਂਡੀਡੇਟ ਬੈਠਣਗੇ, ਯਾਨੀ ਗੌਰਮੈਂਟ EMPLOYEE ਬੈਠਣਗੇ, ਇਹ ਉਹੀ ਹੋਣਗੇ ਜਿਨ੍ਹਾਂ ਨੂੰ ਪ੍ਰਮੋਸ਼ਨ ਦਿੱਤੀ ਗਈ, ਲੇਕਿਨ ਉਹਨਾਂ ਦਾ ਸਟੇ ਚੱਲਦਾ ਪਿਆ ਹੈ ਉਹਨਾਂ ਪ੍ਰਮੋਸ਼ਨਾਂ ਦੇ ਉੱਤੇ, ਕਿਉਂਕਿ ਉਹ ਟੈਟ ਕਲੀਅਰ ਨਹੀਂ ਹੈ। ਹੁਣ ਇੱਥੇ ਇੱਕ ਗੱਲ ਸੋਚਣ ਵਾਲੀ ਇਹ ਹੈ ਕਿ ਮੈਂ ਹਮੇਸ਼ਾ ਇੱਕੋ ਗੱਲ ਜੋ ਕਹੀ ਤੁਹਾਨੂੰ ਕਿ ਸਰਕਾਰਾਂ ਬੇਰੁਜ਼ਗਾਰਾਂ ਤੋਂ ਨਹੀਂ ਡਰਦੀਆਂ, ਡਰਦੀਆਂ ਇਹ ਕਿਸੇ ਦੇ ਰੁਜ਼ਗਾਰ ਖੋਹਣ ਤੋਂ। ਇਹ ਸੱਚੀ ਗੱਲ ਹੈ। ਕਿਸੇ ਦਾ ਪ੍ਰਮੋਸ਼ਨ ਹੋਵੇ ਨਾ ਹੋਵੇ ਬਾਅਦ ਦੀ ਗੱਲ ਹੈ, ਲੇਕਿਨ ਕਿਸੇ ਦਾ ਰੁਜ਼ਗਾਰ ਖੋਹਣਾ ਕਿ ਹਾਂ ਬਈ ਅਗਰ ਤੁਸੀਂ ਦੋ ਸਾਲ 'ਚ ਟੈਟ ਨਹੀਂ ਕਲੀਅਰ ਕੀਤਾ, ਤੁਸੀਂ ਜੋਬ ਤੋਂ ਤੁਹਾਨੂੰ ਨਿਕਾਲ ਦਿੱਤਾ ਜਾਵੇਗਾ, ਇੱਕ ਵੱਡਾ ਕੁਐਸਚਨ। ਸੁਪਰੀਮ ਕੋਰਟ ਦੀ ਜੱਜਮੈਂਟ ਚਲੋ, ਲੇਕਿਨ ਇੱਥੇ ਇੱਕ ਗੱਲ ਇਹ ਕਿ ਪੀਐਸ ਟੈਟ ਦਾ ਉਪਰਾਲਾ ਕਰਨਾ ਔਰ ਸਿਰਫ ਔਰ ਸਿਰਫ ਉਹਨਾਂ ਕੈਂਡੀਡੇਟਸ ਦੇ ਲਈ ਜੋ ਗੌਰਮੈਂਟ ਟੀਚਰ ਨੇ ਔਰ ਜੋ ਪ੍ਰਮੋਸ਼ਨਸ ਦੇ ਜਿਨ੍ਹਾਂ ਦੀ ਪੀਐਸ ਟੈਟ ਕਰਕੇ ਰੁਕੀ ਹੋਈ ਹੈ, ਕਿਉਂਕਿ ਉਹਨਾਂ ਦਾ ਪੀਐਸ ਟੈਟ ਕਲੀਅਰ ਨਹੀਂ ਹੈ। ਇੱਕ ਵੱਡੀ ਉਪਲਬਧੀ ਕਹਿ ਸਕਦੇ ਹਾਂ ਇਹਨਾਂ ਟੀਚਰਸ ਦੀ, ਕਿਉਂਕਿ ਇਹ ਟੀਚਰਸ ਬਾਰ-ਬਾਰ ਸਿੱਖਿਆ ਮਹਿਕਮੇ ਦੇ ਨਾਲ ਟੱਚ ਵਿੱਚ ਸੀਗੇ ਔਰ ਦੇਖ ਲਓ ਕਿ ਆਪਣੇ ਲਈ ਇਹਨਾਂ ਨੇ ਅਲੱਗ ਤੋਂ ਹੀ ਪੀਐਸ ਟੈਟ ਕਢਵਾ ਲਿਆ ਜੀ। ਪੰਜਾਬ ਦੇ ਇਤਿਹਾਸ ਦੇ ਵਿੱਚ, ਅਗਰ ਕਿਸੇ ਹੋਰ ਰਾਜ ਦੇ ਵਿੱਚ ਵੀ ਇੰਜ ਹੋ ਰਿਹਾ ਤਾਂ ਮੈਨੂੰ ਜ਼ਰੂਰ ਤੁਸੀਂ ਕਮੈਂਟ ਕਰਕੇ ਦੱਸਣਾ ਜੀ। ਪੰਜਾਬ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਹੋਣ ਜਾ ਰਿਹਾ ਆ, ਪਹਿਲੀ ਵਾਰ ਹੋਣ ਜਾ ਰਿਹਾ ਕਿ ਪੀਐਸ ਟੈਟ ਇੱਕ ਖਾਸ ਵਰਗ ਦੇ ਲੋਕਾਂ ਦੇ ਲਈ ਅਲੱਗ ਤੋਂ ਹੋਵੇਗਾ। ਯਾਨੀ ਇਸ ਪੀਐਸ ਟੈਟ ਦੇ ਵਿੱਚ ਸਿਰਫ ਘੋੜੇ ਹੀ ਘੋੜੇ ਹੋਣਗੇ, ਗਧਾ ਕੋਈ ਨਹੀਂ, ਔਰ ਸੌ ਪਰਸੈਂਟ ਰਿਜ਼ਲਟ ਇਸ ਪੀਐਸ ਟੈਟ ਦਾ ਆਉਣ ਦਾ ਉਮੀਦ ਹੈ। ਮੈਂ ਕੀ ਕਹਿਣਾ ਚਾਹੁੰਦਾ ਉਹ ਤੁਹਾਨੂੰ ਸਮਝ ਵਿੱਚ ਆ ਜਾਵੇਗਾ। ਪੀਐਸ ਟੈਟ ਦੋ ਹਜ਼ਾਰ ਛੱਬੀ ਤੋਂ ਦੋ ਹਜ਼ਾਰ ਛੱਬੀ ਦਾ ਜਿਹੜਾ ਹੋਣ ਜਾ ਰਿਹਾ ਆ, ਉਹ ਦੋ ਪੜਾਅ ਦੇ ਵਿੱਚ ਹੋਵੇਗਾ, ਠੀਕ ਹੈ। ਇੱਕ ਪੀਐਸ ਟੈਟ ਗੌਰਮੈਂਟ EMPLOYEE ਦੇ ਲਈ, ਉਹ ਗੌਰਮੈਂਟ EMPLOYEE ਦੇ ਲਈ ਇੱਕ ਸਪੈਸ਼ਲ ਪੇਪਰ ਬਣਾ ਕੇ ਮਾਰਚ ਦੇ ਪਹਿਲੇ ਹਫਤੇ ਦੇ ਦਿੱਤਾ ਜਾਵੇਗਾ ਔਰ ਉਮੀਦ ਹੈ ਕਿ ਜਿੰਨੀਆਂ ਵੀ ਪੋਸਟਾਂ, ਬੱਤੀ ਸੌ ਕੁਛ ਪ੍ਰਮੋਸ਼ਨਸ ਹੋਏ ਨੇ ਤਿੰਨ ਹਜ਼ਾਰ ਤੋਂ ਉੱਪਰ, ਤੇ ਉਹ ਪ੍ਰਮੋਸ਼ਨਸ ਜਿੰਨਾ ਵੀ ਕੈਂਡੀਡੇਟਸ ਦੇ ਹੋਏ ਨੇ, ਅਸੀਂ ਉਮੀਦ ਕਰਦੇ ਹਾਂ ਕਿ ਉਹ ਸਾਰੇ ਹੀ ਪੀਐਸ ਟੈਟ ਇਹ ਕਲੀਅਰ ਕਰ ਲੈਣਗੇ, ਕਿਉਂਕਿ ਜਦੋਂ ਅਲੱਗ ਤੋਂ ਹੀ ਪੀਐਸ ਟੈਟ ਰੱਖਿਆ ਜਾ ਰਿਹਾ ਆ ਤਾਂ ਉਮੀਦ ਹੈ ਕਿ ਇਹ ਸਾਰੇ ਕੈਂਡੀਡੇਟਸ ਵਾਸਤੇ ਜੋ ਪੀਐਸ ਟੈਟ ਰੱਖਿਆ ਗਿਆ ਉਹ ਪਾਸ ਵੀ ਕਰ ਜਾਣਗੇ। ਉਮੀਦ ਹੈ ਕਿ ਪੀਐਸ ਟੈਟ ਬਹੁਤ ਸੌਖਾ ਆਵੇਗਾ। ਤੁਹਾਨੂੰ ਪਤਾ ਹੈ ਡਿਪਾਰਟਮੈਂਟ ਆਫ ਸਕੂਲ ਐਜੂਕੇਸ਼ਨ ਕਰਕੇ ਇੱਕ WhatsApp ਤੇ ਚੈਨਲ ਹੈ ਉਹਨਾਂ ਦਾ, ਟੈਲੀਗ੍ਰਾਮ ਚੈਨਲ ਵੀ, ਹਜ਼ਾਰਾਂ ਲੋਕ, ਲੱਖਾਂ ਲੋਕ ਨੇ ਉਹਦੇ ਵਿੱਚ। ਤੇ ਉਸ ਗਰੁੱਪ ਦੇ ਵਿੱਚ ਹੀ ਇੱਕ ਵਾਰ ਮੈਂ ਮੈਸੇਜ ਪੜ੍ਹਿਆ ਸੀ ਕਿ ਇਸ ਵਾਰੀ ਜੋ ਪੀਐਸ ਟੈਟ ਹੋਵੇਗਾ ਉਹ ਮੁਲਾਜ਼ਮਾਂ ਦੇ ਮੱਦੇ ਨਜ਼ਰ ਰੱਖਦੇ ਹੋਏ ਪੀਐਸ ਟੈਟ ਬਹੁਤ ਸੌਖਾ ਆਵੇਗਾ। ਹੁਣ ਮੇਰੇ ਵੀ ਕੁਝ ਸਟੂਡੈਂਟਸ ਨੇ ਜਿਨ੍ਹਾਂ ਨੇ ਪੀਐਸ ਟੈਟ ਦੇਣਾ ਆ, ਕੁਝ ਜਾਣਕਾਰ ਨੇ, ਤੇ ਮੈਂ ਇੰਨੀ ਗੱਲ ਸੋਚੀ ਕਿ ਯਾਰ ਦੇਖੋ, ਪੀਐਸ ਟੈਟ ਉਹ ਵੀ ਟੀਚਰ ਦੇਣਗੇ ਜਿਨ੍ਹਾਂ ਦਾ ਕਲੀਅਰ ਨਹੀਂ ਹੈ, ਯਾਨੀ ਗੌਰਮੈਂਟ ਟੀਚਰ, ਕਿਉਂਕਿ ਸੁਪਰੀਮ ਕੋਰਟ ਦੇ ਆਰਡਰ ਤੋਂ ਬਾਅਦ, ਔਰ ਬੇਰੁਜ਼ਗਾਰ ਵੀ ਦੇਣਗੇ, ਠੀਕ ਹੈ। ਬੇਰੁਜ਼ਗਾਰ ਅਗਰ ਪਾਸ ਕਰ ਜਾਣਗੇ ਤੇ ਗੌਰਮੈਂਟ EMPLOYEE ਪਾਸ ਨਹੀਂ ਕਰਨਗੇ ਤੇ ਫਿਰ ਹੈ ਨਾ ਕਾਫੀ ਮਜ਼ਾਕ ਉੜੇਗਾ ਗੌਰਮੈਂਟ EMPLOYEE ਦਾ। ਲੇਕਿਨ ਦੇਖੋ ਕਿ ਜੁਗਾੜ ਟੇਬਲ ਟੋਕ ਕਰਕੇ ਹੀ ਹੁੰਦੇ ਨੇ। ਉਹਨਾਂ ਟੀਚਰਸ ਨੂੰ ਹੁਣ ਉਹਨਾਂ ਨਾਲ ਕੰਪੀਟ ਕਰਨਾ ਪੈਣਾ ਸੀ ਜੋ ਜੋ ਬੱਚੇ ਫਰੈਸ਼ ਨੇ, ਜੋ ਹੁਣੇ ਬੀਐਡ ਕਰਕੇ ਹਟੇ ਨੇ ਜਾਂ ਫਿਰ ਦੋ ਚਾਰ ਸਾਲ ਤੋਂ ਕਰਕੇ ਬੈਠੇ ਨੇ, ਉਹ ਪੀਐਸ ਟੈਟ ਕਲੀਅਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਤੇ ਇਹ ਪੀਐਸ ਟੈਟ ਜਿਹੜਾ ਆ, ਇਹ ਸਰਕਾਰ ਜਾਂ ਕਹਿ ਲਓ ਕਿ ਡਿਪਾਰਟਮੈਂਟ ਨਾਲ ਬਿਲਕੁਲ ਬੈਠ ਕੇ ਰਚਿਆ ਗਿਆ ਇੱਕ ਖੇਲ ਹੈ ਜੋ ਪੀਐਸ ਟੈਟ ਹੁਣ ਹੋਣ ਜਾ ਰਿਹਾ। ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਕੈਂਡੀਡੇਟਸ ਦੀ ਪਹਿਲਾਂ ਤਾਂ ਕੋਈ ਗਲਤੀ ਨਹੀਂ ਸੀਗੀ। ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ ਅਗਰ ਕੋਈ ਰਿਕਰੂਟ ਰਿਕਰੂਟਮੈਂਟ ਬਿਨਾਂ ਟੈਟ ਤੋਂ ਆਉਂਦੀ ਸੀ, ਪੀਐਸ ਟੈਟ ਹੁੰਦਾ ਨਹੀਂ ਸੀਗਾ ਕਿ ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ। ਤੇ ਉਹਨਾਂ ਟੈ ਉਹਨਾਂ ਕੈਂਡੀਡੇਟਸ ਨੂੰ ਇਹ ਟੈਟ ਕਲੀਅਰ ਕਰਵਾਉਣ ਦਾ ਇੱਕ ਬਹੁਤ ਵੱਡਾ ਉਪਰਾਲਾ ਆ। ਇਸ ਲਈ ਮੈਂ ਬਾਰ-ਬਾਰ ਕਹਿ ਰਿਹਾ ਕਿ ਇਸ ਪੀਐਸ ਟੈਟ ਦੇ ਵਿੱਚ ਸਾਰੇ ਘੋੜੇ ਹੀ ਹੋਣਗੇ, ਫੇਲ ਕੋਈ ਨਹੀਂ ਹੋਵੇਗਾ। ਔਰ ਅਸੀਂ ਉਮੀਦ ਕਰਕੇ ਚੱਲ ਰਹੇ ਹਾਂ ਕਿ ਸੌ ਪਰਸੈਂਟ ਰਿਜ਼ਲਟ ਇਸ ਵਾਰੀ ਇਸ ਪੀਐਸ ਟੈਟ ਦਾ ਸਾਨੂੰ ਦੇਖਣ ਨੂੰ ਮਿਲ ਸਕਦਾ ਹੈ। ਸੌ ਪਰਸੈਂਟ ਕਿਵੇਂ? ਕਿਉਂਕਿ ਜਦ ਇਹਦੇ ਵਿੱਚ ਕੋਈ ਬੇਰੁਜ਼ਗਾਰ ਬੈਠ ਹੀ ਨਹੀਂ ਰਿਹਾ, ਇਹ ਸਿਰਫ ਔਰ ਸਿਰਫ ਪ੍ਰਮੋਸ਼ਨ ਜਾਂ ਪ੍ਰਮੋਟ ਹੋਏ ਕੈਂਡੀਡੇਟਸ ਲਈ ਪੀਐਸ ਟੈਟ ਹੋਣ ਜਾ ਰਿਹਾ ਮਾਰਚ ਦੇ ਪਹਿਲੇ ਹਫਤੇ, ਤੇ ਇਹਦੇ ਵਿੱਚ ਕੋਈ ਫੇਲ ਕਿਵੇਂ ਹੋਵੇਗਾ? ਠੀਕ ਹੈ। ਡਿਪਾਰਟਮੈਂਟ ਆਫ ਸਕੂਲ ਐਜੂਕੇਸ਼ਨ ਕਰਕੇ ਇੱਕ ਸਿੱਖਿਆ ਮੈਂ ਸਿੱਖਿਆ ਕੁਛ ਕਰਕੇ ਹੈ ਨਾ, WhatsApp ਦੇ ਉੱਤੇ ਤੁਹਾਨੂੰ ਪਤਾ ਹੈ ਕਿ ਇੱਕ ਚੈਨਲ ਬਣਿਆ ਹੋਇਆ ਹੈ, ਟੈਲੀਗ੍ਰਾਮ ਦੇ ਉੱਤੇ ਵੀ ਹੈ, ਲੱਖਾਂ ਲੋਕ ਨੇ, ਕੁਛ ਤਿੰਨ ਲੱਖ ਤੋਂ ਉੱਪਰ WhatsApp ਦੇ ਉੱਤੇ, WhatsApp channel ਦੇ ਵਿੱਚ ਲੋਕ ਨੇ। ਉੱਥੇ ਇੱਕ ਵਾਰ ਗੱਲ ਇੱਕ ਵਾਰ ਮੈਂ ਗੱਲ ਪੜ੍ਹੀ ਸੀ ਕਿ ਲਿਖਿਆ ਸੀਗਾ ਕਿ ਇਸ ਵਾਰ ਪੀਐਸ ਟੈਟ ਬਹੁਤ ਸੌਖਾ ਆਉਣਾ ਹੈ। ਆਈ ਵੀ ਸੋਚਿਆ ਕਿ ਚਲੋ ਬੇਰੁਜ਼ਗਾਰ ਪਾਸ ਹੋਣਗੇ, ਸੰਖਿਆ ਵੱਧ ਜਾਏਗੀ, ਹੋਰ ਲੋਕਾਂ ਨੂੰ ਪੋਸਟਾਂ ਦੀ ਉਮੀਦ ਤਾਂ ਹੈਗੀ ਹੈ ਨਾ। ਆਪਣੇ ਮਾਸਟਰ ਕੈਡਰ, ਲੈਕਚਰਰ ਲੈਕਚਰਰ ਦੇ ਲਈ ਪੀਐਸ ਟੈਟ ਦੀ ਲੋੜ ਨਹੀਂ, ਲੇਕਿਨ ਮਾਸਟਰ ਕੈਡਰ ਦੇ ਲਈ ਹੈਗੀ। ਤੇ ਅਸੀਂ ਸੋਚਿਆ ਕਿ ਚਲੋ ਕਾਫੀ ਲੋਕ ਪਾਸ ਕਰ ਜਾਣਗੇ, ਲੇਕਿਨ ਸਰਕਾਰ ਨਾਲ ਟੇਬਲ ਟੋਕ ਕਰਕੇ, ਬੈਠਕਾਂ ਕਰਕੇ ਕੁਛ ਇਹੋ ਜਿਹਾ ਉਪਰਾਲਾ ਵੀ ਹੋ ਸਕਦਾ ਹੈ ਪਹਿਲੀ ਵਾਰ। ਇਸ ਕਰਕੇ ਮੈਂ ਵਾਰ-ਵਾਰ ਕਹਿੰਦਾ ਕਿ ਮਹਿਕਮੇ ਦੇ ਵਿੱਚ ਆਉਣਾ ਬਹੁਤ ਔਖਾ, ਜੋਬ ਲੈਣਾ ਬਹੁਤ ਔਖਾ, ਲੇਕਿਨ ਉਸ ਨੂੰ ਕੱਢਣਾ ਬਹੁਤ ਔਖਾ। ਚਾਹੇ ਉਹ ਗਿਆਰਾਂ ਅਠਵੰਜਾ ਹੋਵੇ, ਚਾਹੇ ਕੋਈ ਹੋਰ ਹੋਵੇ, ਇਸ ਵੇਲੇ ਜੋਬ ਕਰ ਰਹੇ ਨੇ ਉਹ, ਕੋਈ ਨਾ ਕੋਈ ਉਹਨਾਂ ਦਾ ਵੀ ਸ਼ਾਇਦ ਹੱਲ ਨਿਕਲ ਜਾਵੇ। ਲੇਕਿਨ ਕੋਈ ਵੀ ਸਰਕਾਰ ਕਿਸੇ ਦਾ ਵੀ ਰੁਜ਼ਗਾਰ ਨਹੀਂ ਖੋਹੰਦੀ, ਇੰਨੀ ਗੱਲ ਹਮੇਸ਼ਾ ਯਾਦ ਰੱਖਣਾ। ਅਗਰ ਇਹਨਾਂ ਗੌਰਮੈਂਟ ਟੀਚਰ ਨੂੰ ਜਿਨ੍ਹਾਂ ਦਾ ਪੀਐਸ ਟੈਟ ਕਲੀਅਰ ਨਹੀਂ ਸੀਗਾ, ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ ਦੇ ਰਿਕਰੂਟ ਨੇ, ਸੁਪਰੀਮ ਕੋਰਟ ਨੇ ਆਰਡਰ ਕਰਤਾ ਵੀ ਇਹਨਾਂ ਨੂੰ ਦੋ ਸਾਲ ਦੇ ਵਿੱਚ ਪੀਐਸ ਟੈਟ ਕਲੀਅਰ ਜਾਂ ਕੋਈ ਵੀ ਟੈਟ ਕਲੀਅਰ ਕਰਨਾ ਪੈਣਾ, ਨਹੀਂ ਤਾਂ ਇਹਨਾਂ ਦੀ ਨੌਕਰੀ ਜਿਹੜੀ ਖੁੱਸ ਜਾਵੇਗੀ।
ਹੁਣ ਦੇਖੋ ਕਿ ਸਰਕਾਰ ਨਾਲ ਇਹਨਾਂ ਦੀਆਂ ਮੀਟਿੰਗਾਂ ਹੋਈਆਂ ਕਾਫੀ ਲੰਬੇ ਸਮੇਂ ਤੋਂ, ਹੈ ਨਾ, ਹਰ ਹਫਤੇ ਦੋ ਹਫਤੇ 'ਚ ਇਹਨਾਂ ਦੀ ਮੀਟਿੰਗ ਇੱਕ ਹੋ ਹੀ ਜਾਂਦੀ ਸੀ। ਉਹਨਾਂ ਮੀਟਿੰਗਾਂ ਦੇ ਵਿੱਚ ਹੀ ਇੱਕ ਨਿਚੋੜ ਸਾਡੇ ਸਾਹਮਣੇ ਆਇਆ ਕਿ ਵੀ ਇਹਨਾਂ ਦਾ ਪੀਐਸ ਟੈਟ, ਇੱਕ ਜਿਹੜਾ ਪੀਐਸ ਟੈਟ ਸਪੈਸ਼ਲ ਇਹਨਾਂ ਦੇ ਲਈ ਹੀ ਆਰਗੇਨਾਈਜ਼ ਕੀਤਾ ਜਾਵੇ, ਜਿਹਦੇ ਵਿੱਚ ਸਿਰਫ ਔਰ ਸਿਰਫ ਇਹ ਗਵਰਨਮੈਂਟ ਟੀਚਰਸ ਹੀ ਬੈਠਣਗੇ, ਠੀਕ ਹੈ। ਤਾਂ ਉਮੀਦ ਹੈ ਕਿ ਇਸ ਪੀਐਸ ਟੈਟ ਦੇ ਵਿੱਚ ਜੋ ਰਿਜ਼ਲਟ ਹੈ ਉਹ ਸੌ ਪਰਸੈਂਟ ਆ ਜਾਵੇ, ਸੌ ਪਰਸੈਂਟ, ਬੇਰੁਜ਼ਗਾਰਾਂ ਵਾਲਾ ਨਹੀਂ, ਕਿਉਂਕਿ ਸਰਕਾਰਾਂ ਬੇਰੁਜ਼ਗਾਰਾਂ ਤੋਂ ਨਹੀਂ ਡਰਦੀਆਂ, ਸਰਕਾਰਾਂ ਬੇਰੁਜ਼ਗਾਰਾਂ ਤੋਂ ਨਹੀਂ ਡਰਦੀਆਂ, ਇੰਨੀ ਗੱਲ ਹਮੇਸ਼ਾ ਯਾਦ ਰੱਖਣਾ। ਸਰਕਾਰ ਡਰਦੀ ਹੈ ਮੁਲਾਜ਼ਮ ਵਰਗ ਤੋਂ। ਛੇ ਲੱਖ ਮੁਲਾਜ਼ਮ ਹੈ ਪੰਜਾਬ ਦੇ ਵਿੱਚ, ਛੇ ਲੱਖ, ਚਾਹੇ ਕੋਈ ਕਲਰਕ ਹੈ, ਪੀਅਨ ਹੈ, ਚੌਕੀਦਾਰ ਹੈ, ਚਾਹੇ ਕੋਈ ਅਸਿਸਟੈਂਟ ਪ੍ਰੋਫੈਸਰ ਹੈ, ਪ੍ਰੋਫੈਸਰ ਹੈ, ਚਾਹੇ ਕੋਈ ਲੈਕਚਰਾਰ ਹੈ, ਚਾਹੇ ਕੋਈ ਹੋਰ ਐਸਡੀਐਮ ਹੈ, ਛੇ ਲੱਖ ਟੋਟਲ ਮੁਲਾਜ਼ਮ ਹੈ ਦੋਸਤੋ। ਕਿਸੇ ਦਾ ਵੀ ਰੋਜ਼ਗਾਰ ਸਰਕਾਰ ਨਹੀਂ ਖੋਂਦੀ, ਇੰਨੀ ਗੱਲ ਨੂੰ ਵੀ ਧਿਆਨ ਦੇ ਵਿੱਚ ਤੁਸੀਂ ਰੱਖਣਾ ਹੈ। ਇੱਕ ਗੱਲ ਹੋਰ ਜੋ ਸਾਥੀ ਕਹਿ ਰਹੇ, ਤਾਂ ਪੋਸਟਾਂ ਤਾਂ ਬਈ ਖੜੀਆਂ ਨੇ, ਤੁਸੀਂ ਕਿੰਨੇ ਕੁ ਲੋਕ ਬੇਰੁਜ਼ਗਾਰ, ਚਾਰ ਸਾਲ ਦੇ ਵਿੱਚ ਕਿੰਨੀਆਂ ਕੁ ਪੋਸਟਾਂ ਕੱਢ ਦਿੱਤੀਆਂ, ਉਹ ਤੁਹਾਡੇ ਸਾਹਮਣੇ। ਹਾਂਜੀ, ਤੇ ਮੈਂ ਤਾਂ ਇਹ ਵੀ ਕਹਿੰਦਾ, ਸਰਕਾਰ ਅਗਰ ਪੋਸਟਾਂ ਇਲੈਕਸ਼ਨ ਤੋਂ ਇੱਕ ਜਾਂ ਦੋ ਮਹੀਨੇ ਪਹਿਲਾਂ ਵੀ ਕੱਢਦੀਆਂ ਨੇ ਤੇ ਇਹਦੇ ਵਿੱਚ ਵੀ ਕੋਈ ਹੈਰਾਨਗੀ ਨਹੀਂ, ਕਿਉਂਕਿ ਸਰਕਾਰ ਬੇਰੁਜ਼ਗਾਰੀ ਦੀ ਟੈਨਸ਼ਨ ਕਦੀ ਲੈਂਦੀ ਹੀ ਨਹੀਂ। ਉਹ ਤਾਂ ਵਾਰ-ਵਾਰ ਕਹਿੰਦੀ ਆਪਾਂ ਸੱਠ ਹਜ਼ਾਰ, ਆਪਾਂ ਪੈਂਹਠ ਹਜ਼ਾਰ ਨੌਕਰੀਆਂ ਦੇਤੀਆਂ, ਠੀਕ ਹੈ ਨਾ। ਸਾਡੀਆਂ ਉਹੀ ਗੱਲਾਂ, ਠੇਕੇ ਸਕੂਲ, ਕੀ ਕਹਿੰਦੇ ਉਹ, ਸਕੂਲ ਬੰਦ ਠੇਕੇ, ਉਹ ਇੱਕੋ ਹੀ ਨਾਅਰੇ ਵਾਰ-ਵਾਰ, ਤੇ ਕੁਛ ਨਵਾਂ। ਤੇ ਇਸ ਕਰਕੇ ਮੈਂ ਇੱਕੋ ਗੱਲ ਵਾਰ-ਵਾਰ ਕਹਿੰਦਾ ਕਿ ਸਰਕਾਰਾਂ ਹਮੇਸ਼ਾ ਮੁਲਾਜ਼ਮਾਂ ਤੋਂ ਡਰਦੀਆਂ ਨੇ, ਬੇਰੁਜ਼ਗਾਰਾਂ ਤੋਂ ਨਹੀਂ। ਦੇਖ ਲਓ ਕਿ ਪੀਐਸ ਟੈਟ ਹੋਣ ਜਾ ਰਿਹਾ ਹੈ, ਇਸ ਰੇਸ ਦੇ ਵਿੱਚ ਸਿਰਫ ਔਰ ਸਿਰਫ ਘੋੜੇ ਹੀ ਦੌੜਨਗੇ, ਗਧਾ ਕੋਈ ਨਹੀਂ ਹੋਵੇਗਾ। ਸੌ ਪਰਸੈਂਟ ਰਿਜ਼ਲਟ ਆਵੇਗਾ। ਸਰਕਾਰ ਸਿਰਫ ਔਰ ਸਿਰਫ ਮੁਲਾਜ਼ਮਾਂ ਤੋਂ ਡਰਦੀ ਹੈ, ਬੇਰੁਜ਼ਗਾਰਾਂ ਤੋਂ ਨਹੀਂ। ਆਪਣਾ ਪੀਐਸ ਟੈਟ ਉਹਨਾਂ ਨੇ ਕਢਵਾ ਲਿਆ, ਹੁਣ ਇਹਦੇ ਵਿੱਚ ਸਿਰਫ ਗੌਰਮੈਂਟ ਟੀਚਰ ਹੀ ਬੈਠਣਗੇ, ਜੋ ਸਾਰੇ ਦੇ ਸਾਰੇ ਪਾਸ ਹੋਣ ਜਾਣਗੇ, ਜਿਨ੍ਹਾਂ ਦੇ ਪ੍ਰਮੋਸ਼ਨਸ ਨੇ, ਕਿਉਂਕਿ ਅਲੱਗ ਤੋਂ ਇਹਨਾਂ ਦਾ ਸੈਂਟਰ ਹੋਣਾ ਆ। ਹੋ ਸਕਦਾ ਕਿ ਬਈ ਬਹੁਤ ਸੌਖਾ ਪੇਪਰ ਆਵੇ। ਬਾਕੀ ਤਾਂ ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਸਕੂਲਾਂ ਦੇ ਵਿੱਚ ਦਸਵੀਂ ਔਰ ਬਾਰ੍ਹਵੀਂ ਔਰ ਅੱਠਵੀਂ ਦੀਆਂ ਪ੍ਰੀਖਿਆਵਾਂ ਦੇ ਵਿੱਚ ਨਿਆਨਵੇਂ ਬੱਚੇ, ਨਿਆਨਵੇਂ ਪਰਸੈਂਟ, ਜਿੱਥੇ ਨੜਿਨਵੇਂ ਪਰਸੈਂਟ ਬੱਚੇ ਪਾਸ ਹੋ ਜਾਂਦੇ ਨੇ, ਨੜਿਨਵੇਂ ਪਰਸੈਂਟ ਬੱਚੇ ਮਾਰਕਸ ਲੈ ਕੇ ਆ ਜਾਂਦੇ ਨੇ, ਫਿਰ ਉੱਥੇ ਤਾਂ ਤੁਸੀਂ ਟੀਚਰਾਂ ਦੀ ਗੱਲ ਤਾਂ ਫਿਰ ਛੱਡ ਹੀ ਦਿਓ ਕਿ ਟੀਚਰ ਕਿੰਨੇ ਪਰਸੈਂਟ ਹੋ ਸਕਦਾ ਡੇਢ ਸੌ ਦੇ ਵਿੱਚੋਂ ਕੋਈ ਇੱਕ ਸੌ ਸੱਠ ਵੀ ਲਿਆਵੇ, ਕੋਈ ਵੱਡੀ ਗੱਲ ਨਹੀਂ, ਠੀਕ ਹੈ ਜੀ। ਤੇ ਉਮੀਦ ਹੈ ਕਿ ਬਹੁਤ ਵਧੀਆ ਰਿਜ਼ਲਟ ਆਵੇਗਾ ਗੌਰਮੈਂਟ ਟੀਚਰਸ ਵਾਲੇ ਪੀਐਸ ਟੈਟ ਦਾ। ਬਾਕੀ ਉਹਨਾਂ ਬੇਰੁਜ਼ਗਾਰਾਂ ਨੂੰ ਕੌਣ ਪੁੱਛਦਾ ਆ? ਬੇਰੁਜ਼ਗਾਰਾਂ ਦੀ ਪਹਿਲਾਂ ਵੀ ਕੋਈ ਕਦਰ ਨਹੀਂ ਸੀ, ਅੱਗੇ ਵੀ ਕੋਈ ਕਦਰ ਨਹੀਂ ਹੋਊਗੀ। ਇਸ ਲਈ ਮੈਂ ਵਾਰ-ਵਾਰ ਕਹਿੰਦਾ ਆ, ਪੀਐਸ ਟੈਟ ਹੋਵੇ, ਪਾਸ ਕਰਨਾ ਔਖਾ ਹੈਗਾ ਸਿਰਫ ਬੇਰੁਜ਼ਗਾਰਾਂ ਵਾਸਤੇ। ਦੂਸਰੀ ਗੱਲ, ਗੌਰਮੈਂਟ ਜੋਬ ਲੈਣਾ ਔਖਾ ਆ, ਕਿਸੇ ਨੂੰ ਗੌਰਮੈਂਟ ਜੋਬ ਚੋਂ ਕੱਢਣਾ ਬਹੁਤ ਔਖਾ ਹੈ ਜੀ। ਧੰਨਵਾਦ।